ਇੱਕ ਚੀਜ਼ ਸੋਚੀ ਯਾਰ, ਜਦੋਂ ਬਾਹਰ ਆਉਣਾ ਸੀ ਉਦੋਂ ਇੱਕ ਰੁਪਏ ਦਾ ਕਰਜ਼ਾ ਨਹੀਂ ਹੁੰਦਾ ਸੀ ਸਿਰ ਤੇ। ਮੈਨੂੰ ਲੱਗਦਾ ਵੀ ਆਪਾਂ ਜਾਣ ਕੇ ਆਪਦੇ ਸਿਰ ਤੇ ਇੰਨਾ ਕਰਜ਼ਾ ਚੁੱਕਿਆ, ਕਿਉਂਕਿ ਆਪਾਂ ਕਿਸੇ ਤੋਂ ਫੜ ਲੈਂਦੇ ਹਾਂ ਨਾ ਪੈਸੇ, ਤਾਂ ਬਾਹਰ ਆ ਕੇ ਇੰਨੀ ਛੇਤੀ ਨਹੀਂ ਲਹਿੰਦੇ ਹੈਗੇ, ਕਿਉਂਕਿ ਬਾਹਰ ਵੀ ਆਪਾਂ ਆਪਣੇ ਖਰਚੇ ਹੁੰਦੇ ਨੇ, ਰੈਂਟ ਪੇ ਕਰਨਾ, ਗਰੋਸਰੀ ਦਾ ਸਮਾਨ ਜਾਂ ਕੁਛ ਹੋਰ ਹੈ ਨਾ। ਤਾਂ ਮੈਨੂੰ ਲੱਗਦਾ ਵੀ ਆਪਾਂ ਜਾਣ ਬੁੱਝ ਕੇ ਆਪਣੇ ਸਿਰ ਤੇ ਕਰਜ਼ਾ ਚੜ੍ਹਾ ਕੇ ਆਏ ਹਾਂ ਯੂਕੇ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਆਏ ਹਾਂ। ਅਤੇ ਮੈਨੂੰ ਲੱਗਦਾ ਕਿ ਵੀ ਜੇ ਤੁਹਾਡੇ ਕੋਲ ਫਾਲਤੂ ਪੈਸਾ ਹੈਗਾ ਤਾਂ ਤੁਸੀਂ ਬਾਹਰ ਆਵੋ। ਜੇ ਤੁਸੀਂ ਚੱਕ ਕੇ ਪੈਸੇ ਆਉਣੇ ਆ ਤਾਂ ਪੰਜ ਸੱਤ ਸਾਲ, ਹਾਂ ਕੋਈ ਹਿੰਮਤ ਮਾਰ ਕੇ ਆਪਣੇ ਪੈਸੇ ਜਲਦੀ ਵੀ ਜਲਦੀ ਕਵਰ ਕਰ ਲਏ ਤਾਂ ਚੰਗੀ ਗੱਲ ਆ, ਬਟ ਮੈਨੂੰ ਲੱਗਦਾ ਕਿ ਵੀ ਬਹੁਤ ਜਲਦੀ ਕਵਰ ਨਹੀਂ ਹੁੰਦੇ ਹੈਗੇ, ਤੁਹਾਡੇ ਆਪ ਦੇ ਖਰਚੇ ਬਹੁਤ ਜ਼ਿਆਦਾ ਨੇ, ਠੀਕ ਆ। ਅਤੇ ਤੁਸੀਂ ਕਮਾ ਵੀ ਸਕਦੇ ਹੋ, ਬਹੁਤ ਜ਼ਿਆਦਾ ਕਮਾ ਵੀ ਸਕਦੇ ਹੋ, ਪਰ ਜੇ ਤੁਸੀਂ ਸੋਚੋ ਨਾ ਕਿ ਵੀ ਜਲਦੀ ਕਰਜ਼ਾ ਲਹਿ ਜਾਊਗਾ, ਤਾਂ ਥੋੜ੍ਹਾ ਜਿਹਾ ਮੈਨੂੰ ਲੱਗਦਾ ਵੀ ਔਖਾ ਆ। ਰੈਂਟ ਹੀ ਬਹੁਤ ਜ਼ਿਆਦਾ ਹੋ ਜਾਂਦਾ, ਪਹਿਲੀ ਗੱਲ ਤਾਂ ਰੈਂਟ ਮਾਰ ਜਾਂਦੀ ਆ, ਫਿਰ ਟਰਾਂਸਪੋਰਟੇਸ਼ਨ ਮਾਰ ਜਾਂਦੀ ਆ, ਫਿਰ ਗਰੋਸਰੀ, ਭੁੱਖੇ ਤਾਂ ਤੁਸੀਂ ਰਹਿ ਨਹੀਂ ਸਕਦੇ, ਕਿੰਨੇ ਟਾਈਮ ਤੁਸੀਂ ਗੁਰਦੁਆਰੇ ਜਾ ਕੇ ਖਾ ਲਓਗੇ। ਸੋ ਮੈਨੂੰ ਲੱਗਦਾ ਕਿ ਵੀ ਮੈਂ ਸੋਚਦਾ ਸੀਗਾ ਯਾਰ ਜਦੋਂ ਆਉਣਾ ਸੀ ਇੰਡੀਆ ਦਾ ਉਦੋਂ ਇੱਕ ਰੁਪਏ ਦਾ ਕਰਜ਼ਾ ਨਹੀਂ ਸਾਡੇ ਸਿਰ 'ਤੇ, ਪਰ ਹੁਣ ਬਹੁਤ ਜ਼ਿਆਦਾ ਯਾਰ। ਚਲੋ ਮੈਂ ਕੋਸ਼ਿਸ਼ ਕਰਕੇ, ਮੈਨੂੰ ਟਾਈਮ ਵੀ ਹੋ ਗਿਆ, ਮੈਂ ਲਾਹ ਤਾ ਅੱਧਾ, ਥੋੜ੍ਹਾ ਜਿਹਾ ਰਹਿ ਗਿਆ। ਅਤੇ ਮੈਨੂੰ ਐਂ ਲੱਗਦਾ ਵੀ ਜੇ ਤੁਹਾਡੇ ਕੋਲ ਫਾਲਤੂ ਪੈਸੇ ਨੇ ਤੁਸੀਂ ਖਰਚ ਲਓ, ਤੁਸੀਂ ਲਾ ਲਓ, ਤੁਸੀਂ ਆਪਦੇ ਜਵਾਕ ਭੇਜ ਦਿਓ, ਤੁਸੀਂ ਜੇ ਕਵਰ ਕਰ ਸਕਦੇ ਹੋ ਉਹ ਚੀਜ਼ ਨੂੰ, ਜੇ ਕਾਲਜ ਦੀ ਫੀਸਾਂ ਕੱਢ ਸਕਦੇ ਹੋ। ਕਾਲਜ ਦੀਆਂ ਫੀਸਾਂ ਹੀ ਬਹੁਤ ਜ਼ਿਆਦਾ ਹੋ ਜਾਂਦੀਆਂ ਨੇ, ਹੈ ਨਾ। ਮੈਂ ਦੇਖੇ ਨੇ, ਆਪਦੀ ਅੱਖੀਂ ਦੇਖੇ ਨੇ ਲੋ- ਜਵਾਕ ਸਟੱਡੀਆਂ ਛੱਡਦੇ ਹੋਏ, ਭਾਵੇਂ ਸਾਲ ਦੀ ਫੀਸ ਭਰ ਕੇ ਆਏ ਨੇ ਕਈ, ਮੈਂ ਦੇਖਿਆ ਸਾਲ ਦੀ ਫੀਸ ਭਰ ਕੇ ਅਤੇ ਕਾਲਜ ਨਹੀਂ ਜਾਂਦੇ ਹੈਗੇ, ਅਤੇ ਸਾਲ ਦੀ ਫੀਸ ਵੀ ਖਰਾਬ ਗਈ, ਇੰਡੀਆ ਤੋਂ ਜਿਹੜਾ ਪੈਸਾ ਚੱਕਿਆ ਸੀ ਉਹ ਵੀ ਖਰਾਬ ਗਿਆ, ਹੈ ਨਾ। ਉਹ ਸਗੋਂ ਤਿੱਗਣਾ ਹੋ ਜਾਂਦਾ, ਚੜ੍ਹ ਜਾਂਦਾ ਸਿਰ 'ਤੇ, ਅਤੇ ਫਿਰ ਵੀਹ ਘੰਟੇ ਦਾ ਉਨਾ ਕੁ ਕੰਮ ਮਿਲਦਾ। ਸੋ ਮੈਨੂੰ ਐਂ ਲੱਗਦਾ ਵੀ ਇਹ ਜਿਹੀਆਂ ਚੀਜ਼ਾਂ ਵੀ ਅਵੋਇਡ ਕਰਨੀ ਚਾਹੀਦੀਆਂ ਨੇ ਆਪਾਂ ਨੂੰ।